ਕਿੰਨੇ ਵਧੀਆ ਤਰੀਕੇ ਨਾਲ ਡੈਕੋਰੇਸ਼ਨ ਕੀਤੀ ਹੋਈ ਹੈ ਬਾਬਾ ਜੀ ਦੇ ਦਰਬਾਰ ਸਾਹਿਬ ਦੀ। ਤੋਂ ਬਾਅਦ ਤਾਂ ਪੂਰੀ ਭੀੜ ਹੋਣ ਤੇ ਆ। ਇੱਧਰ ਖੂਨਦਾਨ ਕੈਂਪ ਦੇਖੋ ਮਿੱਤਰੋ, ਕਿੰਨੀ ਭੀੜ ਹੋ ਗਈ ਹੁਣ। 1 ਵੱਜ ਚੁੱਕਿਆ, 10:15 ਹੋ ਚੁੱਕਿਆ। ਮੈਂ ਸਵੇਰ ਦਾ ਕੁਛ ਨਹੀਂ ਖਾਧਾ, ਆਪਾਂ ਪੀਣੀ ਜਾਂਦੀ ਹੈ। ਇਹ ਨਰਸਰੀ ਫਾਰਮ ਹੈ ਇੱਥੇ। ਇਹ ਮਤਲਬ ਉਹਦੇ ਵਧੀਆ ਕਿਸਮ ਦੇ ਬੂਟੇ ਬਾਟੇ ਹਨਾ, ਜਿਵੇਂ ਸੋਲਰ ਸਿਟੀ ਪੰਜਾਬ, ਇਹ ਤੇ ਨੌਲੇਜ ਵੀ ਕਿੱਦਾਂ ਲਵਾਉਣਾ ਤੁਸੀਂ। ਆਹ ਦੇਖੋ ਆਈਟਮ, ਦਹੀਂ ਨਾਲ ਪਰੌਂਠਿਆਂ ਦਾ ਲੰਗਰ ਹੈ, ਖਿੱਲਰੀਆਂ ਦਾ ਲੰਗਰ ਹੈ। ਇਹ ਸ਼੍ਰੀ ਹਰਿਮੰਦਰ ਸਾਹਿਬ, ਜਿਹੜੇ ਪਿੰਡਾਂ ਵਾਲੇ ਹਰਿਮੰਦਰ ਸਾਹਿਬ ਨਹੀਂ ਜਾ ਸਕਦੇ ਤਾਂ ਉਹ ਇੱਥੇ ਮੱਥਾ ਟੇਕ ਲੈਣ ਹਨਾ। ਵੀ ਵੱਜ ਚੁੱਕਿਆ 1 ਤੇ ਰਸ਼ ਪੈ ਗਿਆ ਪੂਰਾ, ਭੀੜ ਹੈ। ਹਜੇ 1 ਵਜੇ।
ਲਾਡੀ ਸਾਹਿਬ ਖੜੇ ਨੇ।
ਨਾ ਯਾਰ, ਗੱਡੀ 'ਚ ਲੰਗਰ ਛਕਣਾ, ਇਹ ਹਜੇ ਰੋਕੇ ਹੋਏ ਆ। ਜਦੋਂ ਇਧਰੋਂ ਘਰੇ ਜਾਓ ਜੀ ਘਰੇ, ਇੰਨਾ ਨਹੀਂ ਫਿਰਨਾ ਇੰਨੇ ਗੇੜੇ ਜੀ।
ਠੀਕ ਆ ਜੀ।
ਮੇਲਾ ਦੇਖ ਲਓ।
ਦੇਖ ਲਿਆ।
ਦੇਖੋ ਗਰਾਊਂਡ 'ਚ ਏਜੰਸੀ ਲੱਗੀ ਪਈ ਹੈ ਕਾਰਾਂ ਦੀ, ਟਰੈਕਟਰਾਂ ਦੀ, ਉਹ ਦੇਖੋ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਮਿਲਦੇ ਹਾਂ ਇੱਕ ਨਵੇਂ ਬਲੌਗ 'ਚ। ਤੇ ਮਿੱਤਰੋ, ਅੱਜ ਆਪਾਂ ਪਹਿਲਾਂ ਥੋੜ੍ਹਾ ਵਰਕਆਊਟ ਕਰਾਂਗੇ, ਫਿਰ ਉਸ ਤੋਂ ਬਾਅਦ ਚੱਲਾਂਗੇ ਮੇਲਾ ਘੁੰਮਣ, ਨਾਲ ਤੁਹਾਨੂੰ ਘੁਮਾਵਾਂਗੇ। ਆਜੋ ਹੋਈਏ ਕਾਇਮ। ਤੁਹਾਨੂੰ ਪਤਾ ਹੀ ਆ, ਆਪਾਂ ਹੋਸਟਲ ਜਾਂ ਤੇ ਹੋਸਟਲ ਦੇ ਨਾਲ ਹੀ ਆਪਣਾ, ਤੇ ਉਹੀ 15-20 ਮਿੰਟ ਆਪਾਂ ਸਾਈਕਲ ਕਰਤੀ ਆ ਸਟਾਰਟ, ਤੇ 20 ਤੋਂ 25 ਮਿੰਟ ਸਾਈਕਲ ਕਰਾਂਗੇ ਤੇ ਫਿਰ ਬਸ ਲਾਸਟ ਐਕਸਰਸਾਈਜ਼ ਹੈ ਬਾਲ ਨੂੰ। ਚਲੋ ਫਿਰ ਹੁਣ ਆਪਾਂ ਚੱਲਦੇ ਹਾਂ ਮੇਲੇ 'ਚ, ਮੇਲਾ ਘੁਮਾਉਣਾ ਤੁਹਾਨੂੰ ਅੱਜ। ਅੱਜ ਆਪਾਂ ਵਿਹਲੇ, ਅੱਜ ਮੇਲੇ ਦੀ ਘੁੰਮਣਾ ਸਾਰਾ ਦਿਨ। ਹਾਂਜੀ ਮਿੱਤਰੋ, ਆਪਾਂ ਰੋਡ ਤੇ ਆ ਗਏ ਆ ਤੇ ਹੁਣ ਮੇਲੇ 'ਚ ਮਾਰਦੇ ਐਂਟਰੀ, ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਕਿੱਥੇ ਤੱਕ ਲੱਗਿਆ ਮੇਲਾ। ਉਹ ਦੇਖੋ ਪੂਰੀ ਉਹ ਲਾਸਟ ਤੱਕ, ਉਧਰ ਪਰਾਂ ਰੁੱਖਾਂ ਵਾਲੇ ਕੱਟ ਤੱਕ ਆ। ਇਧਰੋਂ ਆ ਮੁੰਡੇ ਸੇਵਾਦਾਰ ਖੜੇ ਆ, ਇਹ ਵੱਖ-ਵੱਖ ਥਾਵਾਂ ਤੇ ਡਿਊਟੀ ਲੱਗੀ ਹੋਈ ਇਹਨਾਂ ਦੀ। ਜਿਵੇਂ ਉਹ ਖੜੇ ਆ ਨਾ ਵੀ ਭੀੜ ਨੂੰ ਕੰਟਰੋਲ ਕਰਨ ਤੇ ਟ੍ਰੈਫਿਕ ਨੂੰ। ਚਲੋ ਚੱਲਦੇ ਆ ਮੇਲੇ 'ਚ। ਟ੍ਰੈਫਿਕ ਜਿਉਂ-ਜਿਉਂ ਦਿਨ ਅੱਗੇ ਵਧੀ ਜਾਣਾ, ਫੁੱਲ ਹੋਈ ਜਾਣੀ ਆ ਤੇ ਜਾਮ ਹੀ ਲੱਗ ਜਾਂਦਾ ਹੁੰਦਾ ਇੱਕ ਤਰ੍ਹਾਂ ਦਾ। 2-3 ਘੰਟਿਆਂ ਦੀ ਫੁੱਲ ਹੋ ਜਾਣੀ ਆ ਟ੍ਰੈਫਿਕ, ਕਿਉਂਕਿ ਲੋਕ ਆਈ ਜਾਣਗੇ, ਰਸ਼ ਪੈ ਜਾਣਾ ਪੂਰਾ। ਸੇਵਾਦਾਰਾਂ ਨੇ ਬੈਰੀਕੇਡ ਲਾ ਰੱਖਿਆ ਇੱਧਰ। ਤੇ ਆਹ ਦੁਕਾਨਾਂ ਜਿਵੇਂ ਹਨਾ ਸਾਰੀਆਂ ਪ੍ਰੋਪਰ ਪੂਰਾ ਘੈਂਟ ਕੰਮ ਹੈ। ਇਹ ਹੁਣ ਦੁਕਾਨਾਂ ਖੁੱਲ ਗਈਆਂ ਨੇ, ਜਿਵੇਂ ਰਾਤ ਨੂੰ ਦਿਖਾਇਆ ਸੀ ਬੰਦ ਹੋ ਗਈਆਂ ਸੀਗੀਆਂ, ਤੇ ਹੁਣ ਇਹਨਾਂ ਨੇ ਚੱਕ ਤੇ ਆ ਪੱਲੇ ਜੇ। ਤੇ ਹੁਣ ਬਸ ਮੇਲਾ ਭਖਣ ਦੀ ਹੈ, ਜਿਉਂ ਜਿਉਂ ਟਾਈਮ ਲੰਘੀ ਜਾਊਗਾ ਮੇਲੇ 'ਚ ਭੀੜ ਹੋਈ ਜਾਣੀ ਹੈ ਪੂਰੀ। ਦੇਖੋ ਪੂਰੀ ਲਾਸਟ ਤੱਕ ਭੀੜ ਹੈ। ਹਜੇ ਤਾਂ ਕੁਝ ਵੀ ਨਹੀਂ, ਹਜੇ ਤਾਂ 10 ਵਜੇ ਆ। ਜਿਉਂ ਜਿਉਂ ਦਿਨ ਅੱਗੇ ਜਾਣਾ ਫੁੱਲ ਹੀ ਭੀੜ ਹੋ ਜਾਣੀ। ਉਹ ਲਾਸਟ ਤੱਕ ਅੱਡੇ ਤੱਕ ਦੁਕਾਨਾਂ ਹੀ ਦੁਕਾਨਾਂ ਨੇ। ਪੁਲਿਸ ਵੀ ਖੜੀ ਹੈ, ਕਈ ਵਾਰ ਕੋਈ ਚੋਰ ਚੂਰ ਹਨਾ, ਸਾਰਿਆਂ ਵਾਸਤੇ ਇਲਾਜ ਹੈ। ਸੰਗਤ ਪੂਰੀ ਹੁੰਮ ਹੁਮਾ ਕੇ ਪਹੁੰਚ ਰਹੀ ਹੈ।
ਤੇ ਅਜੇ ਦਿਨ ਦੇ 10 ਹੀ ਵੱਜੇ ਆ ਤੇ ਇਹ ਤੋਂ ਬਾਅਦ ਤਾਂ ਪੂਰੀ ਭੀੜ ਹੋਣ ਤੀ ਆ। ਇੱਧਰ ਖੂਨਦਾਨ ਕੈਂਪ, ਜੋ ਵੀ ਕੋਈ ਖੂਨਦਾਨ ਕਰਾਉਣਾ ਚਾਹੁੰਦਾ ਹਨਾ। ਤੇ ਬਾਕੀ ਲੰਗਰ ਹੀ ਲੰਗਰ ਨੇ। ਬਾਕੀ ਹੋਰ ਵੀ ਫ੍ਰੀ ਮੈਡੀਕਲ ਕੈਂਪ ਲੱਗੇ ਹੋਏ ਦਵਾਈਆਂ ਵਾਲੇ। ਆਹ ਕਿਤਾਬਾਂ, ਕਿਤਾਬਾਂ ਦਾ ਸਟੋਰ। ਇਹ ਮੇਨ ਰੋਡ ਆ ਗਈ Mastuana sahib ਦੇ ਗੁਰਦੁਆਰਾ ਸਾਹਿਬ ਦੀ ਵਿਚਾਲੜੀ। ਇਹ ਨਰਸਰੀ ਫਾਰਮ ਹੈ ਇੱਥੇ। ਆਹ ਦੇਖੋ, ਸਾਰੀਆਂ ਚੀਜ਼ਾਂ A to Z ਕੰਮ। ਮਤਲਬ ਇਹ ਗਰਾਊਂਡ ਦੇ ਅੰਦਰ ਐਗਰੀਕਲਚਰ ਵਾਲਾ ਏਰੀਆ ਆ ਗਿਆ। ਆਹ ਦੇਖੋ ਕਿੰਨੀਆਂ ਵਧੀਆ ਵਧੀਆ ਚੀਜ਼ਾਂ। ਦੇਖੋ ਬੂਟੇ, ਬੇਲਾਂ, ਦਵਾਈਆਂ, ਹਨਾ। ਇਹ ਮਤਲਬ ਉਹਦੇ ਵਧੀਆ ਕਿਸਮ ਦੇ ਬੂਟੇ ਬਾਟੇ ਹਨਾ, ਜਿਵੇਂ ਆਹ ਨਿੰਬੂ ਨੂੰਬੂ ਲੱਗ ਰਿਹਾ, ਇਦਾਂ ਦੇ ਫੁੱਲ ਫਲ, ਬੇਲਾਂ, ਵਧੀਆ ਬੀਜ। ਚਲੋ ਆਹ ਜਿਵੇਂ ਫੀਡ ਵਾਲੇ ਆ ਗਏ, ਵੱਖ-ਵੱਖ ਫੀਡ ਦੀਆਂ ਵੈਰਾਈਟੀਆਂ ਰੱਖੀਆਂ ਹੋਈਆਂ ਇੱਥੇ। ਆਹ ਦੇਖੋ ਸਾਰਾ A to Z ਕੰਮ ਹੈ, ਪੂਰੀਆਂ ਘੈਂਟ ਚੀਜ਼ਾਂ ਨੇ ਉਰੇ। ਆਹ ਗੁੜ ਆ ਗਿਆ, ਦੇਸੀ ਗੁੜ, ਸ਼ੱਕਰ ਹਨਾ, ਇਹਨਾਂ ਬਾਈਆਂ ਲਈ ਹੋਈ ਆ ਇੱਥੇ। ਆਹ ਕੋਈ ਆਯੁਰਵੈਦਿਕ ਤੇਲ ਆ ਗਿਆ, ਨਰਗੁੰਡੀ ਦਾ ਤੇਲ। ਤੇ ਆਹ ਫੀਡ ਤੋਂ ਬਾਅਦ ਇੱਧਰ ਆਪਾਂ ਸੋਲਰ ਸਿਟੀ ਪੰਜਾਬ, ਇਹ ਤੇ ਨੌਲੇਜ ਵੀ ਕਿੱਦਾਂ ਲਵਾਉਣਾ, ਤੁਸੀਂ ਕਿੱਦਾਂ ਲਵਾ ਸਕਦੇ ਹੋ ਨਾ। ਤੇ ਅੱਗੇ ਫੇਰ ਬੀਜ, ਵੇਲਾਂ। ਇਹ ਅੰਦਰ ਵਾਲੀ ਗਰਾਊਂਡ ਆ ਤੇ ਇੱਥੇ ਦੀਵਾਨ ਲੱਗਣਗੇ ਹਨਾ। ਜਦੋਂ ਸੰਗਤ ਆ ਜੂਗੀ ਫਿਰ ਇੱਥੇ ਸਾਰੀ ਸੰਗਤ ਬਹਿ ਜੂਗੀ ਤੇ ਨਾ ਪੂਰਾ ਵਧੀਆ ਮਾਹੌਲ ਲੱਗਣਾ। ਲੰਗਰ ਆ ਗਏ ਇੱਧਰ। ਸਾਹਮਣੇ ਦੂਜੇ ਗੁਰਦੁਆਰਾ ਸਾਹਿਬ ਅੰਗੀਠਾ ਸਾਹਿਬ ਗੁਰਦੁਆਰਾ ਸਾਹਿਬ ਆ ਗਏ। ਇਹ ਜਿਵੇਂ ਦੀਵਾਨਾਂ ਦਾ ਪੰਡਾਲ ਸਜਿਆ ਹੋਇਆ ਤੇ ਬਾਅਦ ਚੋਂ ਸੰਗਤ ਆਈ ਜਾਊਗੀ, ਜਿਉਂ ਜਿਉਂ ਬਾਹਰ ਬੈਠੀ ਜਾਊਗੀ ਪੂਰੀ ਭੀੜ ਹੋ ਜਾਂਦੀ ਹੈ, ਪੂਰਾ ਰਸ਼ ਪੈ ਜਾਂਦਾ, ਬਹੁਤ ਸੰਗਤ ਪਹੁੰਚਦੀ ਹੈ। ਅੱਜ ਵਿਚਾਲੜਾ ਦਿਨ, ਅੱਜ ਬਹੁਤ ਇਕੱਠ ਹੋਣਾ। ਛੋਟਾ ਜਿਹਾ ਸੇਵਾਦਾਰ ਦੇਖੋ ਬਾਜਾਂ ਮਾਰ ਰਿਹਾ ਚਾਹ ਨਾਲ ਜਲੇਬੀ। ਸੰਗਤ ਪਹੁੰਚੀ ਜਾ ਰਹੀ ਹੈ ਹੁੰਮ ਹੁਮਾ ਕੇ। ਇਹ ਲੰਗਰ ਆ ਗਏ, ਸਾਰੀ ਲਾਈਨ 'ਚ ਲੰਗਰ ਹੀ ਲੰਗਰ ਨੇ ਇੱਧਰ ਸਾਰੇ ਪਿੰਡਾਂ ਦੇ, ਉਧਰੋਂ ਲੈ ਕੇ ਇੱਧਰ ਲਾਸਟ ਤੱਕ ਸਾਰੇ ਲੰਗਰ ਨੇ ਆਲੇ ਦੁਆਲੇ। ਸੰਗਤ ਆਈ ਜਾਂਦੀ ਹੈ। ਇਹ ਹਿਸਾਬ ਲਾ ਲਓ ਵੀ ਕਿੰਨੀ ਸ਼ਰਧਾ ਲੋਕਾਂ ਦੇ ਨੇੜੇ ਨੇੜੇ ਪਿੰਡਾਂ ਵਾਲਿਆਂ 'ਚ। ਇਹ ਮਤਲਬ ਬਾਬਾ ਜੀ ਦੀ ਬਰਸੀ ਲੈ ਕੇ ਬਹੁਤ ਜ਼ਿਆਦਾ ਸ਼ਰਧਾ ਨਾਲ ਕੰਮ ਕਰਦੇ ਆ ਇੱਥੇ। 10:15 ਹੋ ਚੁੱਕੇ, ਮੈਂ ਸਵੇਰ ਦਾ ਕੁਛ ਨਹੀਂ ਖਾਧਾ। ਆਪਾਂ ਪੀਂਦੇ ਹਾਂ ਹੁਣ ਚਾਹ ਲੰਗਰ 'ਚ। ਕੱਲ੍ਹ ਵਾਲੇ ਲੰਗਰ 'ਚ ਚਾਹ ਬਹੁਤ ਸਵਾਦ ਸੀਗੀ, ਉੱਥੇ ਹੀ ਚੱਲਾਂਗੇ। ਉਹ ਰੇਹੜੀ ਲੰਗਰ, ਗਰਮ ਗਰਮ ਚਾਹ ਨਾਲ ਬਦਾਣਾ, ਗੰਨੇ ਦੇ ਰਸ ਦਾ ਜੂਸ ਚੱਲ ਰਿਹਾ। ਇਹ ਡੇਲੀ ਫਿਕਸ ਨੇ, ਆਏ ਸਾਲ ਇੱਥੇ ਹੀ ਲੱਗਦੇ ਆ ਸਾਰੇ ਲੰਗਰ ਇੱਕ ਥਾਂ ਤੇ। ਆਹ ਦੇਖੋ ਸੇਵਾਦਾਰ ਆ ਰਹੇ ਆ, ਹਰ ਥਾਂ ਤੇ ਲੱਗੇ ਹੋਏ ਆ ਮੁੰਡੇ ਸੇਵਾ ਕਰਨ। ਆ ਗੰਨੇ ਰਸ ਵਾਲੀ ਮਸ਼ੀਨ ਹੈ, ਇਹ ਰਸ ਕੱਢਿਆ ਜਾ ਰਿਹਾ। ਆਹ ਗੰਨੇ ਪਏ ਆ ਇਹਨੂੰ ਦੇਖੋ, ਮੁੱਕਦੇ ਨਹੀਂ, 3 ਦਿਨ, 2 ਦਿਨ ਹੋਰ ਰਹਿ ਗਏ। ਆਪਣਾ ਮਾਤਾ ਭੋਲੀ ਗੁਰਦੁਆਰਾ ਸਾਹਿਬ ਆ ਗਿਆ, ਆਪਾਂ ਇਹਦੇ ਅੰਦਰ ਦੀ ਚੱਲਦੇ ਆ ਤੇ ਨਾਲੇ ਵੱਡੇ ਗੁਰਦੁਆਰਾ ਸਾਹਿਬ ਨਹੀਂ ਤੁਹਾਨੂੰ ਦਰਸ਼ਨ ਕਰਾ ਦਿੰਦੇ ਹਾਂ। ਗੁਰਦੁਆਰਾ ਮਾਤਾ ਭੋਲੀ, ਬੇਅੰਤ ਬਾਬਾ ਜੀ ਦੀ ਫੋਟੋ ਲੱਗੀ ਹੋਈ। ਪੂਰਾ ਟੈਂਟ ਟੁੰਟ ਲਾ ਕੇ ਵਧੀਆ ਕੀਤਾ ਹੋਇਆ। ਇੱਧਰ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਆ ਗਿਆ, ਨਾਲ ਹੀ ਮਾਤਾ ਭੋਲੀ। ਤੇ ਆਹ ਬਾਬਾ ਜੀ ਦੇ ਦਰਬਾਰ ਸਾਹਿਬ ਦੇ ਅੰਦਰ ਜਾਣ ਦਾ ਰਸਤਾ ਆ ਗਿਆ। ਤੇ ਨਾਲ ਹੀ ਅੱਗੇ ਵੱਡਾ ਗੁਰਦੁਆਰਾ ਸਾਹਿਬ ਆ ਗਿਆ।
ਮੰਗ ਮੰਗਣੀ ਹੋਣਾ।
ਸਰੋਵਰ ਇਸ਼ਨਾਨ ਵਾਲਾ ਹਨਾ, ਤੇ ਨਾਲ ਹੀ ਉਹ ਵੱਡੇ ਗੁਰਦੁਆਰਾ ਸਾਹਿਬ ਗੁਰਸਾਗਰ। ਸੰਗਤ ਮੱਥਾ ਟੇਕਣ ਤੋਂ ਬਾਅਦ ਹਨਾ ਸਰੋਵਰ 'ਚ ਆ ਕੇ ਪੰਜ ਇਸ਼ਨਾਨਾਂ ਕਰਦੀ ਆ ਹਨਾ, ਤੇ ਪੂਰੀ ਸ਼ਰਧਾ ਨਾਲ, ਮਤਲਬ ਲੋਕ ਬਹੁਤ ਜ਼ਿਆਦਾ ਦੂਰੋਂ ਦੂਰੋਂ ਆਉਂਦੇ ਆ ਮੱਥਾ ਟੇਕਣ। ਵਿੱਚ ਤਾਂ ਜਿਹੜੇ ਬਾਹਰ ਬੈਠੇ ਆ ਉਹ ਇਦਾਂ ਹੀ ਪਾਠ ਕਰਾ ਦਿੰਦੇ ਆ, ਉਹਨਾਂ ਦਾ ਨਾਮ ਬੋਲਿਆ ਜਾਂਦਾ। ਅੱਜ ਪਾਠ ਦੇ ਭੋਗ ਵੀ ਪੈਣਗੇ ਰਾਤ ਨੂੰ 2:30-3 ਵਜੇ, ਉਦੋਂ ਨਾਮ ਬੋਲਿਆ ਜਾਂਦਾ ਸਾਰਿਆਂ ਦਾ। ਸੰਗਤ ਦੇਖੋ ਕਿੰਨੀ ਆ, ਤੇ ਹਜੇ ਤਾਂ 10:30 ਹੀ ਵੱਜੇ ਆ, ਹਜੇ ਤਾਂ ਬਹੁਤ ਆਉਣੀ ਆ ਸੰਗਤ। ਜੈ ਬਾਬਾ ਅਤਰ ਮਹਾਰਾਜ ਜੀ। ਕਿੰਨੇ ਵਧੀਆ ਤਰੀਕੇ ਨਾਲ ਡੈਕੋਰੇਸ਼ਨ ਕੀਤੀ ਹੋਈ ਆ ਬਾਬਾ ਜੀ ਦੇ ਦਰਬਾਰ ਸਾਹਿਬ ਦੀ। ਦੇਖੋ ਅਜੇ ਕੰਮ ਚੱਲੀ ਜਾਂਦਾ, ਪਰ ਬਾਹਰੋਂ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਸੰਗਤ ਹੁੰਮ ਹੁਮਾ ਕੇ ਪਹੁੰਚ ਰਹੀ ਹੈ ਮੱਥਾ ਟੇਕਣ ਲਈ, ਦਰਸ਼ਨ ਕਰਨ ਲਈ ਗੁਰੂ ਜੀ ਦੇ। ਸਾਰੇ ਜਣੇ ਆਓ ਵੀ, ਜਿੰਨੇ ਜਣੇ ਵਲੌਗ ਦੇਖਣਗੇ। ਜਿਨ੍ਹਾਂ ਤੋਂ ਨਹੀਂ ਆਇਆ ਜਾਂਦਾ ਉਹ ਬਾਬਾ ਜੀ ਦੇ ਦਰਸ਼ਨ ਕਰ ਲਓ ਇਦਾਂ ਹੀ। ਮੇਨ ਰਸਤਾ ਰੋਡ ਤੋਂ Mastuana sahib ਦੇ ਅੰਦਰ ਐਂਟਰੀ ਹੁੰਦੀ ਹੈ ਜਦੋਂ। ਤੇ ਦੇਖ ਲਓ ਤੁਸੀਂ ਕਿੰਨਾ ਇਕੱਠ ਹੋ ਗਿਆ। ਹਜੇ 10:30 ਵਜੇ ਆ, ਮੈਂ ਵਾਰੀ-ਵਾਰੀ ਦੱਸ ਰਿਹਾ ਵੀ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਇੱਥੇ। ਸੇਵਾਦਾਰ ਹਰ ਥਾਂ ਤੇ ਖੜਾਏ ਹੋਏ ਆ, ਜਿੱਥੇ ਵੀ ਲੋੜ ਆ ਉਹਨਾਂ ਦੀ ਸੇਵਾ ਵਾਸਤੇ। ਆਹ ਜੈਕਟਾਂ ਪਾਈਆਂ ਹੋਈਆਂ ਤਾਂ ਜੋ ਪਤਾ ਲੱਗ ਸਕੇ ਵੀ ਇਹ ਸੇਵਾਦਾਰ ਨੇ। ਕੋਈ ਬੱਚਾ ਗੁੰਮ ਹੁੰਦਾ ਜਾਂ ਕੋਈ ਚੋਰ ਚੂਰ ਹਨਾ, ਜਾਂ ਕੋਈ ਹੋਰ ਵੀ ਸ਼ਰਾਰਤੀ ਅਨਸਰ, ਤਾਂ ਇਹ ਫੜਨਗੇ, ਆਪੇ ਫੜਨਗੇ ਇਹ। ਆਹ ਸਾਰੀਆਂ ਦੁਕਾਨਾਂ, ਜਿਹੜਾ ਆਪਣਾ ਘਰ ਦਾ ਸਮਾਨ ਸਮੂਨ ਹਨਾ, ਤਾਂ ਬਾਕੀ ਹੋਰ ਵੀ ਜਿੱਦਾਂ ਦੇਖੋ ਰਸੋਈ ਵਾਲਾ ਹੋ ਗਿਆ ਜਾਂ ਹੋਰ ਸਮਾਨ ਹੋ ਗਿਆ, ਇਹ ਸਾਰੇ ਸਮਾਨ ਦੀਆਂ ਦੁਕਾਨਾਂ ਨੇ ਇੱਧਰ। ਖਿਡੌਣਿਆਂ ਦੀਆਂ ਦੁਕਾਨਾਂ ਹੋ ਗਈਆਂ।
ਇਸ ਵਾਰ ਮੈਨੂੰ ਲੱਗਦਾ ਝੂਲੇ ਨਹੀਂ ਲੱਗੇ, ਝੂਲੇ ਬੰਦ ਕਰਤੇ। ਫਿਲਹਾਲ ਮੈਂ ਇਕੱਲਾ ਹੀ ਹਾਂ ਤੇ ਮੈਂ ਸੋਚਿਆ ਵੀ ਤੁਹਾਨੂੰ ਮੇਲਾ ਘੁਮਾ ਦਈਏ, ਜਿੰਨਾ ਵੀ ਹੋ ਸਕਦਾ ਮੇਰੇ ਤੋਂ ਘੁਮਾਇਆ ਜਾਂਦਾ ਤੇ ਜਿੰਨੀ ਕੁ ਮੈਨੂੰ ਨੌਲੇਜ ਹੈ ਮੈਂ ਉਹ ਤੁਹਾਨੂੰ ਦੱਸ ਰਿਹਾ। ਤੇ ਬਾਕੀ ਤੁਸੀਂ ਵੀ ਆਓ ਸਾਰੇ ਜਣੇ ਜਿੰਨੇ ਨੇੜੇ ਦੇ ਆ ਜਾਂ ਜਿਹੜੇ ਆ ਸਕਦੇ ਆ ਮੇਲੇ ਤੇ। ਹਜੇ ਵਿਚਾਲੜਾ ਦਿਨ ਹੈ ਤੇ ਕੱਲ੍ਹ ਨੂੰ ਲਾਸਟ ਦਿਨ ਹੈ 1 ਤਰੀਕ ਦਾ। ਸਾਰੇ ਜਣੇ ਪਹੁੰਚੋ, ਬਾਬਾ ਜੀ ਦੇ ਦਰਸ਼ਨ ਕਰੋ, ਮੇਲਾ ਘੁੰਮੋ, ਇੰਜੋਏ ਕਰੋ ਤੇ Dass Fitness ਨੂੰ ਇੰਜੋਏ ਕਰੋ। ਵਧੀਆ ਵਧੀਆ ਮੇਲਾ ਭਰੀ ਜਾਂਦਾ, ਹੌਲੀ ਹੌਲੀ ਆਈ ਜਾਂਦੀ ਹੈ ਸੰਗਤ। ਚਾਰੇ ਪਾਸੇ ਮਿਲਣਗੇ ਤੁਹਾਨੂੰ, ਜਿਹੜੇ ਵੀ ਪਾਸੇ ਜਾਓਗੇ ਲੰਗਰ ਹੀ ਲੰਗਰ ਨੇ, ਕਿਉਂਕਿ ਲੋਕਾਂ ਦੀ ਸਰਦਾ ਬਹੁਤ ਹੈ ਇੱਥੋਂ। Mastuana Sahib ਦੀ ਬਾਉਂਡਰੀ ਦੇ ਉੱਤੇ ਆ, ਮਤਲਬ ਜਿਹੜੀ ਆਲੇ ਦੁਆਲੇ ਸੜਕ ਬਣੀ ਹੋਈ ਆ ਤੇ ਉਹ ਸੜਕ ਤੋਂ ਮੈਂ ਤੁਹਾਨੂੰ ਦਿਖਾ ਰਿਹਾ। ਤੇ ਜਿਉਂ ਜਿਉਂ ਮੇਲੇ 'ਚ ਭੀੜ ਵੱਧਦੀ ਜਾਣੀ ਆ ਫਿਰ ਲੰਘਣਾ ਔਖਾ ਹੋ ਜਾਣਾ, ਕਿਉਂਕਿ ਆਹ ਰਸਤਾ ਘੱਟ ਜਾਂਦਾ ਨਾ ਫਿਰ। ਆਹ ਦੇਖ ਲਓ ਥੋੜ੍ਹਾ ਹੀ ਰਹਿ ਜਾਂਦਾ ਰਸਤਾ ਤੇ ਲਾਗੇ ਲਾਗੇ ਪਿੰਡਾਂ ਦੇ ਸਾਰੇ ਲੋਕ ਆਉਂਦੇ ਆ ਇੱਥੇ। ਜਿਹਨੇ ਕੈਨੇਡਾ ਜਾਣਾ ਬਾਈ, ਕੈਨੇਡਾ ਵਾਸਤੇ ਵੀ ਹੈਗੇ ਫ੍ਰੀ ਵੀਜ਼ੇ। ਗੁਰੂ ਦੀਆਂ ਫੌਜਾਂ ਚੱਲ ਰਹੀਆਂ। ਐਤਕੀ ਮੇਲੇ 'ਚ ਇੱਕ ਵਧੀਆ ਚੀਜ਼ ਹੋਈ ਆ ਵੀ ਝੂਲੇ ਝਾਲੇ ਨਹੀਂ ਲੱਗੇ ਹੈਗੇ, ਮਤਲਬ ਗੁਰੂ ਦੀ ਬਰਸੀ ਵਾਲਾ ਮੇਲਾ ਹਨਾ, ਵੀ ਝੂਲਿਆਂ ਦਾ ਕੀ ਕੰਮ ਆ, ਨਾਲੇ ਝੂਲਿਆਂ ਵਾਲੇ ਥੋੜ੍ਹਾ ਜਿਹਾ ਗੰਦ ਵੀ ਜ਼ਿਆਦਾ ਪਾਉਂਦੇ ਸੀਗੇ। ਇਹ ਮੈਂ ਲਾਸਟ ਤੇ ਘੁੰਮ ਰਿਹਾ, ਮਤਲਬ ਇਹ ਸੜਕ Mastuana Sahib ਦੀ ਬਾਉਂਡਰੀ ਹੈ। ਤੇ ਆਹ ਦੇਖੋ ਇੱਧਰ ਬਾਹਰ ਦੁਕਾਨਾਂ ਨੇ ਜਿਹੜੀਆਂ, ਆਹ ਦੇਖੋ ਆਈਟਮ ਖਿਡੌਣਿਆਂ ਦੀਆਂ ਦੁਕਾਨਾਂ ਪੂਰੀਆਂ ਸਜੀਆਂ ਹੋਈਆਂ ਨੇ। ਆਹ ਬੱਠਲ ਬੁੱਠਲ ਜੇ ਲੈਣੇ ਆ, ਬਾਲਟੀਆਂ ਬੂਲਟੀਆਂ ਜਿਨ੍ਹਾਂ ਨੇ। ਇੱਧਰ ਆ ਬੈਕ ਵਾਲਾ ਗੇਟ ਆ ਗਿਆ, ਇਹ ਸੜਕ ਜਾਂਦੀ ਹੈ ਲਿੱਦੜਾਂ ਨੂੰ। ਤੇ ਆਹ ਸੇਵਾਦਾਰ ਤੇ ਪੁਲਿਸ ਮੁਲਾਜ਼ਮ ਸਾਰੇ ਤਾਇਨਾਤ ਨੇ। ਇੱਕ ਬਾਹਰ ਵਾਲੀ ਰੋਡ ਰਹਿ ਗਈ ਬੱਸ ਤੋਂ ਅੰਦਰਲੀ, ਉਹ ਫਰੰਟ ਵਾਲੀ ਮੇਨ ਰੋਡ ਦੇ ਕੋਲ ਵਾਲੀ, ਤੇ ਉਹ ਆਪਾਂ ਜਾਂਦੇ ਹੋਏ ਚੱਲਾਂਗੇ। ਬਾਕੀ ਤਾਂ ਮੈਂ ਤੁਹਾਨੂੰ ਆਲੇ ਦੁਆਲੇ ਗੇੜੇ ਦੇ ਦਿੱਤੇ ਸਾਰੇ। ਹੁਣ ਆਪਾਂ ਚੱਲੇ ਹਾਂ ਲੰਗਰ, ਖਿੱਲਰੀਆਂ ਵਾਲੇ ਲੰਗਰ 'ਚ ਆ ਗਏ ਆਪਾਂ, ਪਰੌਂਠੇ ਖਾਂਦੇ ਹਾਂ। ਲੰਗਰ ਸੰਗਤਾਂ ਪੂਰਾ ਛਕ ਰਹੀਆਂ ਨੇ, ਦਹੀਂ ਨਾਲ ਪਰੌਂਠਿਆਂ ਦਾ ਲੰਗਰ ਹੈ, ਖਿੱਲਰੀਆਂ ਦਾ ਲੰਗਰ ਹੈ ਇਹ। ਇਹ ਸਾਡੇ ਮਿੱਤਰੀ ਨੇ ਕੱਦੂ ਹੋ ਰਹੇ ਉਹਦੇ, ਦਹੀਂ ਨਾਲ ਪਰੌਂਠੇ ਛਕੋ ਜੀ ਲੰਗਰ। ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ। ਹਾਂਜੀ, ਆਪਾਂ ਉੱਧਰਲੀ ਸਾਈਡ ਆ ਗਏ ਜਿਹੜੀ ਸਾਈਡ ਆਪਾਂ ਰਹਿੰਦੇ ਆ। ਤੁਹਾਨੂੰ ਦਿਖਾਉਣਾ ਇੱਧਰ ਵੀ ਲੰਗਰ ਲੱਗ ਗਏ ਆ। ਖੂਨਦਾਨ ਕੈਂਪ ਥਾਂ ਥਾਂ ਤੇ ਮਿਲਣਗੇ ਤੁਹਾਨੂੰ ਇੱਥੇ। ਇਹ ਬੈਕ ਵਾਲਾ ਗੁਰਦੁਆਰਾ ਸਾਹਿਬ ਆ ਗਿਆ ਅੰਗੀਠਾ ਸਾਹਿਬ। ਸੰਗਤ ਦੇਖ ਲਓ ਕਿੰਨੀ ਜਾ ਰਹੀ ਹੈ।
ਇਹ ਉਹ ਥਾਂ ਜਿੱਥੇ ਆਪਣਾ ਉਹ ਕਮਰਾ ਸਾਹਮਣੇ ਉਰੇ ਲੰਗਰ ਲੱਗਦਾ। ਆਹ ਦੇਖੋ, ਪੂਰਾ ਵੱਡਾ ਲੰਗਰ ਲੱਗਿਆ ਆ। ਪੁੰਨਾਲ, ਪਿੰਡ ਪੁੰਨਾਲ ਦਾ ਲੰਗਰ। ਇਹ ਸ਼੍ਰੀ ਹਰਿਮੰਦਰ ਸਾਹਿਬ ਜਿੱਦਾਂ ਹਨਾ ਜਾਣਾ ਪੈਂਦਾ ਆਪਾਂ ਨੂੰ ਦਰਸ਼ਨ ਕਰਨ, ਉਦਾਂ ਦੀ ਬਣਾਇਆ ਹੋਇਆ ਥੋੜਾ ਜਿਹਾ। ਤੇ ਦੇਖੋ, ਸਰੋਵਰ ਦੇ ਵਿੱਚ ਹੀ ਨੇ ਗੁਰਦੁਆਰਾ ਸਾਹਿਬ ਬਣਾਇਆ ਹੋਇਆ। ਤੇ ਬਾਬਾ ਜੀ ਨੇ ਇਹ ਸੋਚ ਕੇ ਬਣਾਇਆ ਸੀਗਾ ਵੀ ਜਿਹੜੇ ਨਾ ਮਤਲਬ ਨੇੜੇ ਪਿੰਡਾਂ ਵਾਲੇ ਹਰਿਮੰਦਰ ਸਾਹਿਬ ਨਹੀਂ ਜਾ ਸਕਦੇ ਤਾਂ ਉਹ ਇੱਥੇ ਮੱਥਾ ਟੇਕ ਲੈਣ ਹਨਾ, ਵੀ ਉਦਾਂ ਦਾ ਹੀ ਅੰਦਰੋਂ ਵੀ ਉਦਾਂ ਹੀ ਸਜਾਵਟ ਕੀਤੀ ਹੋਈ ਆ ਤੇ ਵਧੀਆ ਚੜ੍ਹਦੀ ਕਲਾ। ਦੇਖੋ ਜੀ ਕਿੰਨੀ ਭੀੜ ਹੋ ਗਈ ਆ ਹੁਣ। ਟਾਈਮ ਵੱਜੇ ਆ 11, ਅੱਧੇ ਘੰਟੇ ਬਾਅਦ ਹੀ ਦੇਖੋ ਕਿੰਨਾ ਫਰਕ ਪੈ ਗਿਆ। ਹੁਣ ਆਪਾਂ ਤਾਂ ਚੱਲੇ ਕਮਰੇ 'ਚ, ਕੋਈ ਘੰਟਾ ਹੋ ਗਿਆ ਮੈਨੂੰ ਗੇੜੇ ਦਿੰਦੇ ਨੂੰ। ਨਾਲੇ ਉਹ ਦੂਜੇ ਮੁੰਡੇ ਵੀ ਆ ਜਾਣਗੇ, ਫੇਰ ਦਵਾਂਗੇ ਗੇੜਾ। ਟ੍ਰੈਫਿਕ ਦੇਖੋ, ਬਸ ਹੁਣ ਜਾਮ ਲੱਗਣਾ ਸਟਾਰਟ ਹੋ ਜਾਣਾ ਤੇ ਸ਼ਾਮ ਤੱਕ ਫਿਰ ਜਾਮ ਹੀ ਰਹਿਣਾ। ਇੱਧਰ ਆ ਪੁਲਿਸ ਮੁਲਾਜ਼ਮ ਖੜੇ ਆ, ਇੱਧਰ ਆ ਮੁੰਡੇ ਸੇਵਾਦਾਰ ਖੜੇ ਆ, ਇਹਨਾਂ ਦੀ ਡਿਊਟੀ ਹੈ ਸੜਕ ਕ੍ਰਾਸ ਕਰਾਉਣੀ ਤੇ ਜਾਮ ਨੂੰ ਤੋੜਦੇ ਰਹਿਣਾ। ਹਾਂਜੀ ਮਿੱਤਰੋ, ਆਪਾਂ ਤਾਂ ਜਾ ਆਏ ਆ ਮੇਲੇ 'ਚ ਇੱਕ ਵਾਰ, ਫਿਰ ਜਦੋਂ ਸਾਰੇ ਜਣੇ ਆ ਗਏ ਫੇਰ ਚੱਲਾਂਗੇ। ਬਾਕੀ ਤੁਹਾਨੂੰ ਘੁਮਾਈ ਚੱਲਾਂਗੇ ਮੇਲਾ ਨਾਲ ਨਾਲ। ਇੱਧਰ ਪਾਰਕਿੰਗ ਆਪਣੇ ਗਰਾਊਂਡ ਦੇ ਨਾਲ ਜਿਹੜੀ ਵਾਧੂ ਜਗ੍ਹਾ ਸੀਗਾ, ਉੱਥੇ ਪਾਰਕਿੰਗ ਕਰੀ ਪਈ ਹੈ। ਇਸ ਵਾਰ ਅੰਦਰ ਤਾਂ ਨਹੀਂ ਜਾਣ ਦਿੱਤੇ ਗਰਾਊਂਡ ਦੇ ਟਰੈਕਟਰ ਟਰਾਲੀ। ਚਲੋ ਠੀਕ ਹੈ, ਤੁਸੀਂ ਵੀ ਇੰਜੋਏ ਕਰੋ ਮੇਲੇ ਨੂੰ ਆ ਕੇ, ਵੱਧ ਤੋਂ ਵੱਧ ਸੇਵਾ ਕਰੋ, ਮੱਥਾ ਟੇਕੋ, ਘੁੰਮੋ, ਲੰਗਰ ਛਕੋ ਤੇ ਦਾਸ ਫਿਟਨੈਸ ਨੂੰ ਕਰੋ ਇੰਜੋਏ ਤੇ ਸਾਨੂੰ ਲਾਈਕ ਸ਼ੇਅਰ ਕਮੈਂਟ ਦੱਬ ਕੇ ਕਰ ਦਿਓ। ਤੁਹਾਨੂੰ ਇਸ ਤੋਂ ਬਾਅਦ ਫੇਰ ਮੇਲਾ ਘੁਮਾਵਾਂਗੇ ਸ਼ਾਮ ਨੂੰ। ਜਾਮ ਪੂਰਾ ਸੀ, ਹੁਣ ਦੁਬਾਰਾ ਦੇਖੋ ਜਾਮ ਅੰਤ ਤੱਕ ਹੈ, ਲਾਸਟ ਤੱਕ ਜਾਮ ਹੀ ਜਾਮ ਲੱਗਿਆ ਪਿਆ। ਵੱਜ ਚੁੱਕਿਆ 1 ਤੇ ਰਸ਼ ਪੈ ਗਿਆ ਪੂਰਾ, ਪੂਰੀ ਭੀੜ ਹੋ ਗਈ ਆ ਹੁਣ।
ਦੂਸਰਾ ਦਿਨ ਦੇਖੋ ਕਿੰਨੀ ਭੀੜ ਉਸਤਾਦ।
ਬਹੁਤ ਜ਼ਿਆਦਾ ਭੀੜ ਹੈ। ਹਜੇ 1 ਵੱਜਿਆ, ਭੀੜ ਬਹੁਤ ਜ਼ਿਆਦਾ ਹੋ ਗਈ ਆ। ਸੇਵਾਦਾਰ ਸੇਵਾ ਨਿਭਾਉਂਦੇ ਹੋਏ। ਉਹ ਤੁਹਾਡੀ ਭੈਣ ਦੀ ਆ ਓਏ।
ਦੋਹਾਂ ਦਾ ਦੇਖ ਲੈ ਕੌਣ ਖੜਾ ਹੈ, ਲਾਡੀ ਸਾਹਿਬ ਖੜੇ ਨੇ।
ਭਾਜੀ ਕਿਵੇਂ ਚੱਲ ਰਿਹਾ ਮੇਲਾ?
ਲੌਂਗੋਵਾਲ ਦੀ ਬੰਦੇ ਮਿਲੀ ਜਾਂਦੇ ਤੜਕੇ ਦੇ।
ਲੌਂਗੋਵਾਲ ਹੋ ਗਈ ਸਤਕਾਈ। ਬਾਕੀ ਬਾਬੇ ਬਹੁਤ ਭੀੜ ਹੋ ਗਈ ਓਏ। ਦੇਖੋ ਬਾਈ ਓਏ, ਇਹ ਉਹੀ ਸੜਕ ਹੈ ਜਿਹੜੀ ਸਵੇਰੇ ਦਿਖਾ ਰਹੀ ਤੁਹਾਨੂੰ। ਦੇਖੋ ਮਿੱਤਰੋ ਕਿੰਨੀ ਭੀੜ ਹੋ ਗਈ ਹੁਣ, 1 ਵੱਜ ਚੁੱਕਿਆ, ਭੀੜ ਰਿਕਾਰਡ ਤੋੜ ਹੈ। ਇਹ ਤਾਂ ਹੋਰ ਭੀੜ ਹੋਣੀ ਆ, ਦੇਖ ਲਓ।
ਇਹਦਾ ਕਢਾਓ ਖੂਨ, ਖੂਨ ਕਢਾਓ।
ਹਾਂ, ਖੂਨਦਾਨ ਕੈਂਪ ਤੁਹਾਨੂੰ ਥਾਂ ਥਾਂ ਤੇ ਮਿਲਣਗੇ। ਆਹ ਦੇਖੋ,
ਬਹੁਤ ਸੇਵਾ ਸਹੀ ਹੈ ਭਾਈ।
ਸੇਵਾ ਜਿਹਨੇ ਵੀ ਲਾਉਣੀ ਆ ਖੂਨਦਾਨ ਦੀ ਲਾ ਸਕਦੇ ਹੋ। ਹੋਰ ਸੇਵਾਦਾਰ ਆ ਫਿਰਦੇ ਆ ਹੁੰਮ ਹੁਮਾ ਕੇ।
ਸੁਣ ਰੇ ਮਨਾ ਸੋ ਮੂਰਤ ਭਗਵਾਨ।
99 ਧੰਨ ਯਾਰ। ਗੋਰੇ ਭਾਜੀ ਦੇ ਲੰਗਰ ਚ ਆਇਆ ਸੀ Mastuana sahib Dugga. ਗੋਰਾ ਭਾਜੀ ਚੜ੍ਹਦੀ ਕਲਾ ਜੀ
ਕਰੇਗਾ ਬੰਦਿਆਂ ਨੂੰ।
ਹਾਂ, ਇਹ ਦੁੱਗਾ ਦਾ ਲੰਗਰ ਹੈ। ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਲੰਗਰ ਖਾਣ ਲਈ। ਵੱਡੇ ਵੱਡੀਆਂ ਸੰਗਤਾਂ, ਵੱਡੇ ਵੱਡੇ ਬੰਦੇ, ਲੰਗਰ ਮਾਫੀਆ ਬਹੁਤ ਦੂਰੋਂ ਦੂਰੋਂ ਚੱਲ ਕੇ ਆਏ ਨੇ ਬੰਦੇ। ਪੂਰਾ ਰਸ ਹੋ ਗਿਆ ਇੱਧਰ ਵੀ, ਇੱਧਰ ਵੀ। ਗੰਨੇ ਦੇ ਰਸ ਵਾਲੇ ਲੰਗਰ ਕੋਲੇ ਹੁਣ ਦੇਖੋ ਕਿੰਨਾ ਰਸ ਹੋ ਗਿਆ, ਪੂਰੀ ਭੀੜ ਹੋ ਗਈ ਨਾ। ਹਾਂਜੀ, ਆਹ ਦੇਖ ਲਓ ਜੀ, ਗੇਟ ਲੰਗਰ ਹਾਲ ਇੱਧਰ ਫੁੱਲ ਹੈ ਤੇ ਇੱਧਰ ਇਹ ਵੇਟ ਕਰ ਰਹੇ ਨੇ, ਇਹਨਾਂ ਨੇ ਵੀ ਲੰਗਰ ਛਕਣਾ। ਇਹ ਹਜੇ ਰੋਕੇ ਹੋਏ ਆ, ਜਦੋਂ ਇੱਧਰੋਂ ਵਿਹਲਾ ਹੋ ਗਿਆ ਫੇਰ ਇਹ ਸਾਰੇ ਲੰਗਰਾਂ ਮੂਹਰੇ ਇੱਦਾਂ ਹੁੰਦਾ, ਮਤਲਬ ਭੀੜ ਹੋਣ ਕਰਕੇ ਨਾ ਰਸ਼ ਪਿਆ ਹੁੰਦਾ। ਆ ਜਾਓ ਕੱਦੂ ਜੀ।
ਹੋਰ ਜੀ, ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ, ਲੰਗਰ ਹਨਾ ਭਰਿਆ ਪਿਆ ਸਾਰਾ।
ਹਾਂ ਪੂਰੀ, ਹਾਂ ਗੁੱਡ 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 ਪੂਰਾ ਬਾਬੇ ਦੀ ਮਿਹਰ ਆ ਸੰਤ ਦੀ।
ਤੈਨੂੰ ਮੈਂ ਕੱਲ ਵੀ ਲੱਭ ਰਿਹਾ ਸੀ, ਅੱਜ ਵੀ ਲੱਭ ਰਿਹਾ ਸਵੇਰੇ।
ਕੱਲ ਮੈਂ ਗਿਆ ਹੋਇਆ ਸੀ ਅਰਸ਼ ਨਾਲ।
ਠੀਕ ਹੈ, ਹੋਰ ਕਿਵੇਂ?
ਹੋਰ ਠੀਕ ਹੈ? ਐਨ ਵਧੀਆ। ਤੂੰ ਲੰਗਰ ਛਕ ਲਿਆ?
ਲੰਗਰ ਛਕ ਲਿਆ। ਗੱਡੀ ਚਲਾ ਰਿਹਾ ਹੈ, ਗੱਡੀ ਚਲਾਣਾ। ਬਾਏ ਬਾਏ ਬਾਏ, ਟਾਟਾ ਕਰ ਦੇ, ਕਰ ਦੇ ਬਾਏ ਬਾਏ, ਹੈਲੋ ਕਰ ਦੇ ਚੰਗਾ, ਹੈਲੋ ਹੈਲੋ। ਘਰੇ ਜਾਓ ਜੀ ਘਰੇ, ਇੰਨਾ ਨਹੀਂ ਫਿਰਨਾ, ਇੰਨੇ ਗੇੜੇ ਨਹੀਂ ਨਾ ਬਈ ਨਾ, ਲੰਗਰ ਘੱਟ, ਜ਼ਿਆਦਾ ਨਹੀਂ ਖਾਣਾ। ਹਾਂਜੀ ਮਿੱਤਰੋ, ਆਪਾਂ ਮੇਲਾ ਘੁੰਮ ਕੇ ਦੁਬਾਰਾ ਫੇਰ ਕਮਰੇ ਕੋਲੇ ਆ ਗਏ ਹਾਂ, ਹੋਸਟਲ ਕੋਲੇ। ਤੇ ਆਹ ਦੇਖੋ ਗਰਾਊਂਡ 'ਚ ਏਜੰਸੀ ਲੱਗੀ ਪਈ ਹੈ ਕਾਰਾਂ ਦੀ, ਟਰੈਕਟਰਾਂ ਦੀ, ਉਹ ਦੇਖੋ ਦੂਰ ਦੂਰ ਤੱਕ ਫੁੱਲ ਭਰਿਆ ਪਿਆ ਕੰਮ। ਇੱਧਰ ਜਾਮ ਜਾਮ ਹੀ। ਅੰਕਲ ਜੀ ਮੇਲਾ ਦੇਖ ਲਓ।
ਠੀਕ ਆ ਜੀ, ਦੇਖ ਲਿਆ।
ਅੰਕਲ ਕਹਿੰਦਾ ਮੇਲਾ ਦੇਖ ਲਿਆ, ਅੰਕਲ ਕਹਿੰਦਾ ਮੈਂ ਮੇਲਾ ਦੇਖ ਲਿਆ ਜੀ। ਚਲੋ ਫਿਰ ਹੁਣ ਸ਼ਾਮ ਨੂੰ ਮਿਲਦੇ ਆ ਯਾਰ।